ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਹੜ੍ਹ ਆਉਣ ਕਾਰਨ ਲੋਕਾਂ ਦੀਆਂ ਫਸਲਾਂ ਡੁੱਬ ਰਹੀਆਂ ਨੇ। ਇਸ ਦੌਰਾਨ ਕੁਝ ਲੋਕ ਆਪਣੀਆਂ ਖੜੀਆਂ ਫਸਲਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਤਰ੍ਹਾਂ ਸਰਹੱਦੀ ਪਿੰਡ ਰਾਮ ਸਿੰਘ ਵਾਲੀ ਭੈਣੀ ਦੇ ਨਜ਼ਦੀਕ ਕੁਝ ਕਿਸਾਨ ਆਪਣੀ ਅੱਧ ਪੱਕੀ ਹੋਈ ਸਬਜ਼ੀ ਦੀ ਫਸਲ ਨੂੰ ਪੁੱਟਣ ਲਈ ਮਜਬੂਰ ਹੋ ਗਏ ਨੇ।
ਮੰਤਰੀਆਂ ਨੂੰ ਤੇ ਮੁੱਖ ਮੰਤਰੀਆਂ ਨੂੰ ਗੱਲ ਕੀਤੀ ਜਾਂਦੀ ਵੇਲੇ ਕੱਚੀ ਸਬਜ਼ੀ ਅਸੀਂ ਪੱਟਦੇ ਪਏ ਹਾਂ। ਸਾਨੂੰ ਕੁਝ ਮੁਆਵਜ਼ਾ ਨਹੀਂ ਮਿਲਦਾ, ਸਾਨੂੰ ਕੁਝ ਨਹੀਂ ਮਿਲਦਾ ਇੱਥੇ। ਤੇ ਉਤਲੀਆਂ ਜ਼ਮੀਨਾਂ ਲੈ ਜਾਂਦੇ ਨੇ ਮੁਆਵਜ਼ਾ, ਤਾਂ ਅਸੀਂ ਵੇਂਹਦੇ ਰਹਿ ਜਾਈਦਾ। ਹੁਣ ਵੇਖ ਲਓ ਤੁਸੀਂ ਆਪ ਹੀ ਮੁੱਖ ਮੰਤਰੀ ਸਾਹਿਬ, ਵੇਖ ਲਓ ਸਾਡਾ ਕੀ ਹਾਲ ਹੋਇਆ ਪਿਆ। ਕੱਚੀਆਂ ਸਬਜ਼ੀਆਂ ਤੋੜ ਤੇ ਬਾਹਰ ਸੱਟੀ ਜਾਂਦੇ, ਸੜਕਾਂ ਤੇ ਵੱਲਾਂ ਪੱਟੀ ਜਾਂਦੇ, ਤੇ ਸਾਡੀ ਸੁਣਾਈ ਕੀਤੀ ਜਾਵੇ ਪੂਰੀ।
ਕਿੰਨੀ ਸਬਜ਼ੀ ਕਿੰਨੀ ਹੈਗੀ ਸੀ? ਕਿਹੜੀ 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 ਹੈਗੀ?
ਸਬਜ਼ੀ 6 ਕਨਾਲਾਂ। ਮਿਰਚਾਂ ਤੇ ਕੱਦੂ, ਘਿਓ ਤੋਰੀ, ਭਿੰਡੀਆਂ, ਸਭ ਸਬਜ਼ੀ ਹੈਗੀ ਆਈ।
ਗਵਾਰਾ ਸਾਰੀ।
ਹੁਣ ਤੋੜ ਤੇ ਸੱਟੀ ਜਾਂਦੇ ਬਾਹਰ, ਵੱਲਾਂ ਪੱਟ ਪੱਟ ਤੇ ਖਾਵਣ ਜੋਗੀ ਤੋੜੀ ਜਾਂਦੇ, ਹੋਰ ਸਾਨੂੰ ਕੀ ਬਚਣਾ? ਸਾਡੀ ਸੁਣਾਈ ਕੀਤੀ ਜਾਵੇ। ਬਣ ਜਾਂਦਾ ਕੋਈ ਘਰ ਦਾ ਤਾਂ ਖਰਚਾ ਬਣ ਜਾਂਦਾ, ਬਣ ਜਾਂਦਾ 1000, ਕਦੇ 1200, ਕਦੇ 800, ਘਰ ਦਾ ਖਰਚਾ ਨਿਕਲੀ ਜਾਂਦਾ ਸੀ।
ਮਤਲਬ ਤੁਹਾਡੇ ਰੁਜ਼ਗਾਰ ਦਾ ਇਹੀ ਸਾਧਨ?
ਆਹੀ ਹੀ ਹੈਗਾ ਸਾਡਾ, ਹੋਰ ਕੁਛ ਨਹੀਂ ਹੈਗਾ ਸਾਡੇ ਕੋਲ। ਇੰਨੀ ਨਹੀਂ ਜ਼ਮੀਨ ਹੈਗੀ ਸਾਡੇ ਕੋਲ ਤੇ ਸਾਨੂੰ ਕੁਛ ਨਹੀਂ ਸਰਕਾਰਾਂ ਦਿੰਦੀਆਂ, ਅਸੀਂ ਵਹਿੰਦੇ ਰਹਿ ਜਾਵੀਦਾ ਹੈ ਸਰਕਾਰਾਂ ਦੇ ਮੂੰਹ ਮਣੇ।
ਪਾਣੀ ਕਿੰਨਾ ਕੁ ਆ ਗਿਆ?
ਆ ਪਾਣੀ ਵਾਧੂ ਆ ਗਿਆ, ਪਾਣੀ ਫੁੱਲ ਆ ਗਿਆ, ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਸਾਡੀ ਸੁਣਾਈ ਕੀਤੀ ਜਾਵੇ ਗਰੀਬਾਂ ਦੀ। ਨੁਕਸਾਨ ਮੰਨੇ ਵੀ ਘੱਟ ਤੋਂ ਘੱਟ ਹੁਣ ਸਾਰਾ ਪਾ ਤੇ ਖਰਚਾ ਕੋਈ ਲਾਈਏ 2 ਮਹੀਨਿਆਂ ਦਾ, ਘੱਟ ਤੋਂ ਘੱਟ 2-2.5 ਲੱਖ ਦਾ ਸਾਡਾ ਨੁਕਸਾਨ ਹੋ ਗਿਆ। ਹਾਂ, ਸਬਜ਼ੀ ਚੋਂ ਕੋ ਇਕੱਠਾ ਤਾਂ ਸਾਫ ਦੱਸਿਆ ਨਹੀਂ ਜਾਂਦਾ। ਤੇ ਹੁਣ ਕੋਈ 5-4 ਮਹੀਨੇ ਚੱਲੇ ਆਈ ਤੇ ਹੁਣ ਸਾਡਾ ਨੁਕਸਾਨ ਹੋ ਗਿਆ, ਅਸੀਂ ਕਿਹੜੇ ਪਾਸੇ ਜਾਈਏ? ਸਾਡੀ ਕੋਈ ਸੁਣਦਾ ਨਹੀਂ, ਕੋਈ ਕੁਛ ਨਹੀਂ। ਕੋਈ ਅਫਸਰ ਕੋਲ ਜਾਂਦੇ, ਪਟਵਾਰੀ ਕੋਲ ਜਾਂਦੇ, ਉਹ ਅਗਾਂਹ ਆਂਦਾ ਕਿ ਜਾਓ ਕੋਈ ਫਲਾਣੇ ਕੋਲ ਜਾਓ। ਪੈਸੇ ਖਾ ਤੇ ਪੈਸੇ ਖਾ ਲੈਂਦੇ ਨੇ ਪਟਵਾਰੀ ਤੇ ਕੁਛ ਨਹੀਂ ਬਣਾਦੇ ਮੁਆਵਜ਼ਾ। ਕਦੇ ਵੀ ਨਹੀਂ ਸਾਨੂੰ ਮਿਲਿਆ ਚੰਗੀ ਤਰ੍ਹਾਂ ਮੁਆਵਜ਼ਾ। ਇਹ ਵੈਸੇ
ਕਿੰਨਾ ਕੁ ਮੁਆਵਜ਼ਾ ਮਤਲਬ ਮੰਗ ਕਰਦੇ ਹੋ ਜਿਹਦੇ ਨਾਲ ਤੁਹਾਡਾ ਜਿਹੜਾ?
ਮੰਗ ਤਾਂ ਕੀਤੀ ਜਾਵੇ ਤਾਂ ਸਰ ਬਹੁਤ ਮੰਗ ਹੈ, ਮੰਗ ਤਾਂ ਬਹੁਤ ਹੈ, ਪਰ ਇੰਨੀ ਸਰਕਾਰਾਂ ਕਿੱਥੇ ਦੇ ਸਕਦੀਆਂ ਨੇ?
ਫਿਰ ਵੀ
ਘੱਟ ਤੋਂ ਘੱਟ ਸਾਨੂੰ 50,000 ਰੁਪਈਆ ਕਿੱਲੇ ਦਾ ਮੁਆਵਜ਼ਾ ਚਾਹੀਦਾ ਹੈ। ਘੱਟ ਤੋਂ ਘੱਟ 50 ਤਾਂ ਦੇਵਣ, ਦਿੰਦੇ ਨਹੀਂ ਨਾ ਸਾਨੂੰ, ਕੁਛ ਨਹੀਂ ਦਿੰਦੇ। ਅਗਾਂਹ ਪਟਵਾਰੀ ਸਾਰੇ ਹੋਏ ਖੜੇ, ਤਹਿਸੀਲਦਾਰ ਤੋਂ ਲੈ ਤੇ SDM ਤਿੱਕਣ, DC ਤਿੱਕਣ।
2023 ਚ ਹੜ੍ਹ ਆਇਆ ਸੀ, ਸਬਜ਼ੀਆਂ
ਹਾਂ, ਕੁਛ ਨਹੀਂ ਮਿਲਿਆ ਉਹਦਾ ਵੀ, ਸਬਜ਼ੀ ਡੁੱਬੀਆਂ ਨੇ, ਸਾਨੂੰ ਕੁਛ ਨਹੀਂ ਮਿਲਿਆ ਉਹਦਾ ਵੀ।
ਸਬਜ਼ੀਆਂ ਦਾ ਕੋਈ ਮੁਆਵਜ਼ਾ ਨਹੀਂ ਮਿਲਿਆ।
ਅੱਜ ਕੋਈ ਨਹੀਂ ਮਿਲਿਆ ਸਾਨੂੰ, ਸਬਜ਼ੀਆਂ ਦਾ ਛੱਡ ਤੇ ਕਿਸੇ ਚੀਜ਼ ਦਾ ਸਾਨੂੰ ਕੋਈ ਨਹੀਂ ਮੁਆਵਜ਼ਾ ਮਿਲਿਆ। ਸਾਡੀ ਕੋਈ ਨਹੀਂ ਸੁਣਾਈ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਨਾ ਕੋਈ ਮੁੱਖ ਮੰਤਰੀ ਸੁਣਦਾ, ਨਾ ਐਂਬਰ ਆਦਾ ਐਵੇਂ ਸਾਹਿਬ ਹੈਗੇ ਨੇ ਸਮਣਾ ਸਾਹਿਬ, ਉਹ ਵੀ ਨਹੀਂ ਸਾਡੀ ਸੁਣਦਾ ਗੱਲ। ਉਹਦੇ ਕੋਲ ਜਾਵੀ ਤਾਂ ਕਦੇ ਨਹੀਂ ਸੁਣੀ ਉਹਨੇ। ਪਿਛਲੀ ਵਾਰੀ ਪਾਣੀ ਆਇਆ, ਉਹਦਾ ਵੀ ਕੋਈ ਨਹੀਂ ਸੁਣੀ ਸਾਡੀ ਗੱਲ। ਜੀ ਜਾਵੀ ਦਾ ਤਾਂ ਅੱਗੋਂ ਆਦਾ ਮੂੰਹ ਪੱਟੀ ਖੜੇ ਹੁੰਦੇ ਨੇ ਵੀ ਪਹਿਲਾਂ ਸਾਨੂੰ ਦਿੱਤਾ ਜਾਵੇ।
ਆਪ ਕੀ ਮੰਗਦੇ?
ਆ ਮੰਗਦੇ ਨੇ, ਖਰਚੇ ਮੰਗਦੇ ਨੇ।
ਤੁਹਾਡੇ ਤੋਂ ਮੰਗਦੇ?
ਤੇ ਹੋਰ ਮੰਗਦੇ ਨੇ ਸਾਡੇ ਕੋਲੋਂ, ਮੰਗਦੇ ਨੇ, ਆਂਦੇ ਨੇ ਪਹਿਲਾਂ ਸਾਨੂੰ ਦਿਓ, ਤੁਸੀਂ ਪਟਵਾਰੀਆਂ ਨੂੰ ਕਿਉਂ ਦਿੰਦੇ ਜੇ?
ਤੁਹਾਡੇ
ਪਟਵਾਰੀਆਂ ਢੋਈ ਮਾਰ ਤੇ ਪਟਵਾਰੀਆਂ ਨੇ ਕਿ ਨਾ ਅਗਾਂਹ ਚ ਕੀਤਾ, ਕਦੇ ਪਿੱਛਾ ਚ ਕੀਤਾ, ਤੇ ਚੱਲ ਟਾਲਾ ਟਾਲ ਦਿੱਤਾ। ਇਹ ਤਰ੍ਹਾਂ ਸਾਡੇ ਹਾਲ ਹੋਏ ਨੇ।
ਹੁਣ ਤੁਸੀਂ ਹੁਣ ਪੱਟ ਕੇ ਲਿਜਾ ਰਹੇ ਹੋ, ਕਿੱਥੇ ਘਰੇ ਲਿਜਾਓਗੇ?
ਮਰਚਾਂ ਪੱਟਣ ਵਾਲੀਆਂ ਨੇ।
ਇਹ ਹੁਣ ਘਰੇ ਨਹੀਂ ਜਾ ਸਕਦਾ, ਕੋਈ ਦੋ ਦਿਨ ਖਾ ਲੈ ਸਨ ਬੱਚੇ, ਹੋਰ ਕੀ ਰਹਿ ਗਿਆ? ਖਤਮ ਹੋ ਗਈ ਕਹਾਣੀ, ਕੋਈ ਹੱਲ ਨਹੀਂ। ਮਿਰਚਾਂ ਹੁਣ ਪੱਟ ਪੱਟ ਤੇ ਲਈ ਜਾਂਦੇ ਨੇ, ਬੱਚੇ ਲੱਗੇ ਖੜੇ ਨੇ।
ਬਾਕੀ ਸਬਜ਼ੀ ਕਿਹੜੀ ਕਿਹੜੀ ਹੋ ਰਹੀ ਹੈ ਜਿਵੇਂ ਆਪ?
ਹੋਰ ਘਿਓ ਤੋਰੀ ਹੋ ਗਈ, ਮਿਰਚਾਂ ਹੋ ਗਈਆਂ, ਕੱਦੂ ਹੋ ਗਿਆ, ਭਿੰਡੀ ਹੋ ਗਈ,
ਕਰੇਲੇ ਹੋ ਗਏ।
ਉਹ ਸਾਰੀ ਹੋਰ ਬਸ ਬਰਬਾਦ ਹੋ ਗਈ
ਕਰੇਲੇ।
ਸਾਰੀ ਸਬਜ਼ੀ।
ਤੁਹਾਡੀ।
ਹਾਂ, ਬਰਬਾਦ ਹੋ ਗਈ ਇਹ, ਬਰਬਾਦ ਹੋ ਗਈ। ਇਹ ਮੁੱਖ ਮੰਤਰੀ ਸਾਹਿਬ ਨੂੰ ਖੁਆਇਸ਼ ਕੀਤੀ ਜਾਂਦੀ ਵੀ ਸਾਡਾ ਹੱਲ ਕਰੇ। ਬਾਰਡਰ ਸਾਹਿਬ ਤੁਹਾਨੂੰ ਪਤਾ ਹੀ ਹੈ ਬਾਰਡਰ ਦਾ। ਕੁਛ ਨਹੀਂ ਦਿੰਦੇ ਮੁਆਵਜ਼ਾ ਬਣਾਉਂਦੇ, ਕੁਛ ਨਹੀਂ ਸਾਨੂੰ ਮਿਲਦਾ। ਮੁੱਖ ਮੰਤਰੀ ਸਾਹਿਬ, ਤੇਰੇ ਅੱਗੇ ਖੁਆਇਸ਼ ਹੈ ਸਾਡੀ, ਸਾਡੀ ਸੁਣ ਗਰੀਬਾਂ ਦੀ।